ਅੱਛਾ, ਕਈ ਬੰਦੇ ਕਹਿ ਦਿੰਦੇ ਆ ਸਿਨੇਮਾ ਬਦਲ ਗਿਆ, ਸੰਗੀਤ ਬਦਲ ਗਿਆ। ਉਹ ਫਿਲਮ ਆਈ ਨੂੰ ਕਿੰਨੇ ਸਾਲ ਹੋ ਗਏ? ਦੋ ਹਜ਼ਾਰ ਅੱਠ ਚ ਆਈ ਸੀ ਹੈ ਜੀ? ਅੱਠ ਤੋਂ ਦਸ ਹੈ ਜੀ? ਅੱਠ ਚ ਆਈ ਸੀ ਨਾ?
ਜੀ।
ਕਿੰਨੇ ਸਾਲ ਹੋ ਗਏ?
ਸੋਲਾਂ ਸਾਲ।
ਸੋਲਾਂ ਸਾਲ। ਤੇ ਸੋਲਾਂ ਸਾਲ ਪਹਿਲਾਂ ਆਏ ਸਬਜੈਕਟ ਨੂੰ ਤੁਸੀਂ ਕਹਿ ਰਹੇ ਹੋ ਦੁਬਾਰਾ ਉਸ ਤਰ੍ਹਾਂ ਦਾ ਕਿਉਂ ਨਹੀਂ ਬਣਦਾ? ਇਹ ਫਿਰ ਕੀ ਚੇਂਜ ਹੋਇਆ? ਕੁਛ ਨਹੀਂ ਹੋਇਆ। ਇਹ ਸਿਰਫ ਇੰਟਰਨੈਟ ਤੇ ਅਹ, ਕੁਫਰ ਤੋਲਣ ਵਾਲੇ ਜਿਹੜੇ ਬੰਦੇ ਨਾ, ਉਹ ਆਪ ਦੀ ਵੰਨਗੀਆਂ ਬਣਾ ਲੈਂਦੇ ਆ, ਆਪ ਦਾ ਹੀ ਖਿਆਲ ਬਣਾ ਲੈਂਦੇ ਆ। ਮੈਲੋਡੀ ਕਦੇ ਨਹੀਂ ਜਾਂਦੀ ਔਰ ਚੰਗੇ ਜਿਹੜੇ ਸਬਜੈਕਟ ਹੈ ਉਹ ਕਦੇ ਨਹੀਂ ਪੁਰਾਣੇ ਹੁੰਦੇ, ਕਿਉਂਕਿ ਕੱਟ ਕਟਾ ਕੇ ਫਿਲਮ ਤਿੰਨ ਕਿਰਦਾਰਾਂ ਤੇ ਖੜਦੀ ਹੁੰਦੀ ਆਮ ਤੌਰ ਤੇ, ਇੱਕ ਹੀਰੋ, ਇੱਕ ਲੜਕੀ ਤੇ ਇੱਕ ਵਿਲਨ, ਮੇਨ ਇੱਥੋਂ ਚੱਲਦਾ ਕਿਰਦਾਰ, ਉਹ ਤੋਂ ਬਾਅਦ ਬਾਕੀ ਤਾਣਾ ਤਣਿਆ ਜਾਂਦਾ। ਸੋ ਬਦਲਦਾ ਕੁਛ ਵੀ ਨਹੀਂ, ਇਮੋਸ਼ਨ ਉਹੀ ਹੁੰਦਾ, ਇੱਕੋ ਤਰ੍ਹਾਂ ਰੋਇਆ ਜਾਂਦਾ। ਜਿੱਦਾਂ ਅ, ਅੱਜ ਤੋਂ ਪੱਚੀ ਸਾਲ ਪਹਿਲਾਂ ਕੋਈ ਰੋਂਦਾ ਸੀ ਦੁੱਖ 'ਚ, ਉਸੇ ਤਰ੍ਹਾਂ ਅੱਜ ਰੋਂਦਾ। ਕੋਈ ਅਲੱਗ ਤਰ੍ਹਾਂ ਦਾ ਮੂੰਹ ਤਾਂ ਹੁਣ ਬਣਾਉਂਦਾ ਨਹੀਂ ਵੀ ਖੱਬੇ ਸੱਜੇ ਨੂੰ ਜਾੜਾਂ ਜ਼ਿਆਦਾ ਘੁਮਾ ਲਈਆਂ। ਸੋ ਸੇਮ ਇਮੋਸ਼ਨ ਹੈ। ਕਈ ਵਾਰੀ ਕਈ ਸਬਜੈਕਟ ਐਸੇ ਬਣ ਜਾਂਦੇ ਬੀਬਾ ਵੀ ਉਹ ਉਹਦੇ ਵਿੱਚੋਂ ਕੜੀ ਕੱਢਣੀ ਬਹੁਤ ਔਖੀ ਹੋ ਜਾਂਦੀ ਹੈ। ਉਹ ਕਈ ਅਹ, ਅਸਲ 'ਚ ਉਹ ਕਹਾਣੀ ਦਾ ਕੀ ਸੀ ਕਿ ਉਹ ਅਸੀਂ ਉਦੋਂ ਨਿਕਲੇ ਸੀ ਚੰਡੀਗੜ੍ਹ ਅਹ, ਵਿੱਦਿਆ ਵਾਲੇ ਉਹਦੇ ਚੋਂ, ਤਾਂ ਜਦੋਂ ਉਹ ਸਬਜੈਕਟ ਵਨ ਲਾਈਨ, ਅਸੀਂ ਪਿੰਡ ਬਾਗ ਲਾਉਂਦੇ ਸੀ ਉਦੋਂ ਦਾ ਵਨ ਲਾਈਨਰ ਲਿਖਿਆ ਸੀ। ਬਾਅਦ 'ਚ ਫਿਰ ਬਹੁਤ ਚੀਜ਼ਾਂ ਉਹਦੇ 'ਚ ਅਲੱਗ-ਅਲੱਗ ਤਰ੍ਹਾਂ ਨਾਲ ਐਡ ਹੋਈਆਂ, ਜਿੱਦਾਂ ਮਾਸਟਰ ਮੇਰਾ ਮਿੱਤਰ ਸੀ, ਉਹਨਾਂ ਨੇ ਦੂਜੀ ਕੁੜੀ ਦਾ ਕੈਰੈਕਟਰ ਐਡ ਕੀਤਾ, ਫਿਰ ਪ੍ਰੋਫੈਸਰ ਨਰੂਲਾ, ਗੌਰ ਭਾਈ ਹੋਰੀ, ਇਹਨਾਂ ਨੇ ਫਿਰ ਕਾਕੇ ਦਾ ਤੇ ਭੈਣ ਦਾ ਜਿਹੜੇ ਵਿਆਹ ਦੇ ਸੀਨ ਉਹ ਬਾਅਦ ਚ ਐਡ ਹੋਏ। ਤੋ ਉਹ ਕਹਾਣੀ ਮੈਨੂੰ ਕੰਪਲੀਟ ਜਿਹੀ ਲੱਗਦੀ ਹੈ, ਤੁਹਾਨੂੰ ਵੀ ਲੱਗਦੀ ਹੋਣੀ। ਉਹਦੇ ਵਿੱਚੋਂ ਹੁਣ ਨਿਕਲੇ ਨਹੀਂ, ਕਈ ਲੇਖਕਾਂ ਨੇ ਵੀ ਜ਼ਿਕਰ ਕਰ ਲਿਆ। ਆ ਧੀਰਜ ਨਾਲ ਵੀ ਮੇਰੇ ਨਾਲ ਇੱਕ ਦਿਨ ਅਸੀਂ ਫਿਲਮ 'ਚ ਵੀ ਬੈਠੇ ਬੈਠੇ ਗੱਲ ਹੋਈ, ਮੈਂ ਕਿਹਾ ਇਹਦੇ 'ਚੋਂ ਉਹ ਨਹੀਂ, ਉਹ ਨਿਕਲ ਨਹੀਂ ਰਿਹਾ ਕਿਸੇ ਤੋਂ। ਕੋਈ ਵੀ ਤੁਹਾਡਾ ਟੀਵੀ ਜਾਂ ਰੇਡੀਓ ਆਹ ਸੁਣਦਾ ਆਪਣਾ ਮੀਡੀਆ ਦਾ ਮਾਧਿਅਮ, ਕਿਸੇ ਵੀ ਬੰਦੇ ਕੋਲ ਕੋਈ ਉਹ ਤੋਂ ਬਾਅਦ ਕੋਈ ਥਾਟ ਉਤਪੰਨ ਹੁੰਦਾ ਹੈ ਜਿਹੜਾ ਲੱਗੇ ਵੀ ਹਾਂ ਇਹ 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 ਸਹੀ ਥਾਟ ਹੈ, ਮੈਨੂੰ ਜ਼ਰੂਰ ਦੱਸਿਓ।
ਜੀ।
ਮੈਂ ਮੈਂ ਉਹ ਬੰਦੇ ਨੂੰ ਇੱਥੇ ਨਾਲ ਬਿਠਾ ਕੇ ਉਹਦੀ ਇੰਟਰਵਿਊ ਕਰਾਂਗਾ ਕਿ ਹਾਂ ਇਹਨੇ ਤੋੜ ਲੱਭਿਆ। ਅਜੇ ਨਹੀਂ ਲੱਭਿਆ, ਲੱਭ ਗਿਆ ਤਾਂ ਮੈਂ ਜ਼ਰੂਰ ਦੱਸੂੰਗਾ, ਬਟ ਤਿਆਰੀ ਹੈ, ਕਰਦਾ ਤਾਂ ਹੈ। ਮੈਂ ਤਾਂ ਦੋ ਸਾਲ ਹੋ ਗਏ ਲੱਗੇ ਨੂੰ। ਆ ਆ ਛੇ ਸੱਤ ਮਹੀਨੇ ਤਾਂ ਸਾਡੇ ਇਸ ਫਿਲਮ 'ਚ ਲੱਗ ਗਏ, ਅੱਗੇ ਵਾਲੀ ਦੇਖਦੇ ਆ, ਬਣਾਉਣੀ ਤਾਂ ਪੈਣੀ ਆ ਹੁਣ ਚੌ ਜਿਵੇਂ ਉਦਾਂ ਦੀ ਤਾਂ ਕਈ ਕਰ ਦੂੰਗਾ।
ਸ਼ੌਕ ਹਥਿਆਰਾਂ ਦਾ ਕੁਝ ਚਾਹੀਦਾ ਥੋੜਾ ਜਿਹਾ। ਮਿੱਤਰਾਂ ਦੀ ਛਤਰੀ ਸ਼ੌਕ ਹਥਿਆਰਾਂ ਦਾ।
ਕੰਧ ਟੱਪ ਕੇ।
ਕੰਧ ਟੱਪ ਕੇ।
ਅੱਛਾ, ਫਿਰ ਕਹਿ ਤੁਸੀਂ ਵਿੱਚੋਂ ਕਹਿ ਦਿੰਦੇ ਆ ਵੀ ਕੰਧ ਟੱਪ ਕੇ ਤੇ ਜੀ ਇਹ ਤਾਂ ਗਾਣਾ ਪਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।